ਦੋਸਤੋ, ਮੋਬਾਈਲ ਫੋਨ ਦੀ ਵਰਤੋਂ ਤੁਸੀਂ ਵੀ ਕਰ ਰਹੇ ਹੋ ਅਤੇ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲੇ ਬਹੁਤ ਸਾਰੇ ਲੋਕ Google Map ਦੀ ਵਰਤੋਂ ਵੀ ਕਰਦੇ ਆ, ਪਰੰਤੂ Google Map ਦੀ ਵਰਤੋਂ ਕਰਨ ਵਾਲੇ ਵੀ, ਕੁੱਲ ਮਿਲਾ ਕੇ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲੇ 99% ਲੋਕਾਂ ਨੂੰ Google Map ਦੇ ਇੱਕ ਅਜਿਹੇ ਫੀਚਰ ਦਾ ਨਹੀਂ ਪਤਾ ਹੋਵੇਗਾ, ਜਿਹੜਾ ਫੀਚਰ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਹੁਣ ਜੇਕਰ ਮੈਂ ਪੁੱਛਾਂ ਕਿ Google Map ਦੀ ਵਰਤੋਂ ਕੀਤੀ ਕਿਉਂ ਜਾਂਦੀ ਹੈ, ਤਾਂ ਤੁਸੀਂ ਕਹੋਗੇ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਣ ਦੇ ਲਈ ਰਸਤਾ ਦੇਖਣ ਦੇ ਲਈ। ਆਮ ਤੌਰ ਦੇ ਉੱਪਰ Google Map ਦੀ ਵਰਤੋਂ ਇਸੇ ਕੰਮ ਦੇ ਲਈ ਕੀਤੀ ਜਾਂਦੀ ਹੈ ਕਿ ਅਸੀਂ ਕਿਸੇ location ਦੇ ਉੱਪਰ ਪਹੁੰਚਣਾ ਹੈ, ਉੱਥੇ ਜਾਣ ਦਾ ਸਾਨੂੰ ਰਸਤਾ ਮਿਲ ਜਾਵੇ ਅਤੇ ਸੁਖਾਲਾ ਰਸਤਾ ਮਿਲ ਜਾਵੇ ਅਤੇ ਉਸ ਰਸਤੇ ਦੇ ਬਾਰੇ ਵਿੱਚ ਸਾਨੂੰ ਸਾਰੀ ਜਾਣਕਾਰੀ ਮਿਲ ਜਾਵੇ। ਅਤੇ ਅਸੀਂ ਕਰਦੇ ਕੀ ਹਾਂ? Google Map ਦੇ ਉੱਪਰ ਅਸੀਂ ਉਸ location ਨੂੰ ਟਰੇਸ ਕਰਦੇ ਹਾਂ। ਉਸ location ਦੇ ਉੱਪਰ ਜਾਣ ਦੇ ਲਈ ਅਸੀਂ ਡਾਇਰੈਕਸ਼ਨ ਦੇ ਉੱਪਰ ਕਲਿੱਕ ਕਰਕੇ ਅਸੀਂ ਰਸਤੇ ਨੂੰ ਦੇਖਦੇ ਹਾਂ ਅਤੇ ਕਈ ਵਾਰ ਇੱਕ ਤੋਂ ਵਧੇਰੇ ਸਾਨੂੰ ਰਸਤੇ Google Map ਦਿਖਾਉਂਦਾ ਹੈ, ਤਾਂ ਉਸ ਦੇ ਵਿੱਚੋਂ ਜਿਹੜਾ ਸੌਖਾ ਰਸਤਾ ਹੁੰਦਾ ਹੈ ਜਾਂ ਘੱਟ ਟ੍ਰੈਫਿਕ ਵਾਲਾ ਰਸਤਾ ਹੁੰਦਾ ਹੈ, ਅਸੀਂ ਉਸ ਦੀ ਵਰਤੋਂ ਉੱਥੇ ਜਾਣ ਦੇ ਲਈ ਕਰ ਲੈਂਦੇ ਹਾਂ। ਪਰੰਤੂ ਇਸ ਤੋਂ ਇਲਾਵਾ Google Map ਦੇ ਵਿੱਚ ਹੋਰ ਕਈ ਫੀਚਰ ਹੈ ਅਤੇ ਇਹਨਾਂ ਫੀਚਰਾਂ ਦੇ ਵਿੱਚੋਂ ਇੱਕ ਅਜਿਹਾ ਫੀਚਰ ਹੈ ਜਿਹੜਾ ਤੁਹਾਡਾ ਰਾਹ ਹੋਰ ਜ਼ਿਆਦਾ ਸੁਖਾਲਾ ਕਰ ਦਿੰਦਾ ਹੈ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫਿਰ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਇਸ ਫੀਚਰ ਦੇ ਵਿੱਚ ਜਾ ਕੇ ਅਸੀਂ ਆਉਣ ਵਾਲੇ ਸਮੇਂ ਦੇ ਕਿਸੇ ਵੀ ਦਿਨ ਦੇ ਵਿੱਚ ਜਾ ਕੇ ਉਸ ਰਸਤੇ ਦੇ ਟ੍ਰੈਫਿਕ ਨੂੰ ਦੇਖ ਸਕਦੇ ਹਾਂ ਅਤੇ ਪਤਾ ਕਰ ਸਕਦੇ ਹਾਂ ਕਿ ਉਸ ਦਿਨ ਉਸ ਸਮੇਂ ਸਾਨੂੰ ਫਲਾਣੀ ਜਗ੍ਹਾ ਪਹੁੰਚਣ ਦੇ ਉੱਪਰ ਕਿੰਨਾ ਸਮਾਂ ਲੱਗੇਗਾ। ਦਰਅਸਲ Google Map ਮੌਜੂਦਾ ਸਮੇਂ ਦੀ ਸਥਿਤੀ ਦੱਸਣ ਤੋਂ ਇਲਾਵਾ ਆਉਣ ਵਾਲੇ ਸਮੇਂ ਦੀ, ਭਵਿੱਖ ਦੇ ਕਿਸੇ ਵੀ ਦਿਨ ਦੀ ਸਥਿਤੀ ਵੀ ਤੁਹਾਨੂੰ ਦੱਸਦਾ ਹੈ ਕਿ ਉਸ ਦਿਨ ਉਸ ਰਸਤੇ ਦੇ ਉੱਪਰ ਕਿੰਨਾ ਕੁ ਟ੍ਰੈਫਿਕ ਹੋਵੇਗਾ ਅਤੇ ਤੁਹਾਨੂੰ ਕਿੰਨਾ ਕੁ ਸਮਾਂ ਉੱਥੇ ਜਾਣ ਦੇ ਲਈ ਲੱਗ ਸਕਦਾ ਹੈ। ਤਾਂ ਫਿਰ ਆਓ ਹੁਣ ਆਪਾਂ ਮੋਬਾਈਲ ਫੋਨ ਦੇ ਉੱਪਰ ਜਾ ਕੇ Google Map ਦੇ ਵਿੱਚ ਜਾ ਕੇ ਇਸ ਫੀਚਰ ਦੀ ਵਰਤੋਂ ਕਰਕੇ ਦੇਖਦੇ ਹਾਂ। ਅਸੀਂ Google Map ਨੂੰ ਖੋਲ੍ਹ ਕੇ ਕਿਸੇ ਜਗ੍ਹਾ ਦੇ ਉੱਪਰ ਜਾਣ ਦੇ ਲਈ ਸਰਚ ਹੇਅਰ ਦੇ ਉੱਪਰ ਉਸ ਜਗ੍ਹਾ ਨੂੰ ਆਪਾਂ ਸਰਚ ਕਰਦੇ ਹਾਂ ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਡਾਇਰੈਕਸ਼ਨ ਦੇ ਉੱਪਰ ਜਿਸ ਤਰ੍ਹਾਂ ਹੀ ਅਸੀਂ ਕਲਿੱਕ ਕਰਦੇ ਹਾਂ, Google Map ਸਾਨੂੰ ਉਸ ਜਗ੍ਹਾ ਦੇ ਉੱਪਰ ਜਾਣ ਦੇ ਲਈ ਡਾਇਰੈਕਸ਼ਨ ਦੇ ਦਿੰਦਾ ਹੈ ਅਤੇ ਦੱਸ ਦਿੰਦਾ ਹੈ ਕਿ ਅਸੀਂ ਕਿੰਨੀ ਕੁ ਦੇਰ ਵਿੱਚ ਉੱਥੇ ਪਹੁੰਚ ਸਕਦੇ ਹਾਂ। ਜਿਸ ਤਰ੍ਹਾਂ ਹੁਣ ਮੈਂ ਇੱਥੇ ਪੁਲਿਸ ਸਟੇਸ਼ਨ ਬਨੂੜ ਸਰਚ ਕੀਤਾ ਹੈ ਤਾਂ Google Map ਮੈਨੂੰ ਦੱਸ ਰਿਹਾ ਕਿ 1 ਘੰਟਾ 9 ਮਿੰਟ ਲੱਗਣਗੇ, 60 ਕਿਲੋਮੀਟਰ ਦੂਰ ਮੇਰੀ location ਤੋਂ ਉਹ ਸਥਾਨ ਹੈਗਾ ਅਤੇ ਰਸਤੇ ਦੇ ਵਿੱਚ ਇੱਕ ਟੋਲ ਪਲਾਜ਼ਾ ਪੈਂਦਾ ਜਿੱਥੇ 60 ਰੁਪਈਏ ਟੋਲ ਵੀ ਲੱਗ ਰਿਹਾ। ਸੋ ਇਸ ਤਰ੍ਹਾਂ ਸਾਰੀ ਜਾਣਕਾਰੀ ਸਾਨੂੰ ਮਿਲ ਜਾਂਦੀ ਹੈ। ਇਹ ਤਾਂ ਗੱਲ ਹੈ ਕਿ ਹੁਣ ਮੈਂ ਜਾਣ ਵੇਲੇ ਉਸ ਜਗ੍ਹਾ ਦੇ ਉੱਪਰ ਅਸੀਂ ਜਾਣ ਵੇਲੇ ਸਰਚ ਕੀਤਾ ਹੈ, ਪਰੰਤੂ ਜੇਕਰ ਮੰਨ ਲਓ ਭਵਿੱਖ ਦੇ ਵਿੱਚ ਅਸੀਂ ਪੁਲਿਸ ਸਟੇਸ਼ਨ ਬਨੂੜ ਜਾਂ ਫਿਰ ਕਿਸੇ ਵੀ ਡੈਸਟੀਨੇਸ਼ਨ ਦੇ ਉੱਪਰ ਪਹੁੰਚਣਾ ਹੈ ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਤਾਂ ਫਿਰ ਇਸੇ ਤਰ੍ਹਾਂ ਅਸੀਂ ਵਾਪਸ ਚੱਲਦੇ ਹਾਂ। ਤਾਂ ਫਿਰ ਉਸੇ ਤਰ੍ਹਾਂ ਆਪਾਂ ਸਰਚ ਹੇਅਰ ਦੇ ਉੱਪਰ ਪੁਲਿਸ ਸਟੇਸ਼ਨ ਨੂੰ ਸਰਚ ਕਰ ਲਵਾਂਗੇ ਪਹਿਲਾਂ, ਉਸ ਤੋਂ ਬਾਅਦ ਡਾਇਰੈਕਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੋਂ ਹੁਣ ਸੱਜੇ ਹੱਥ ਜਿੱਥੇ ਉੱਪਰ ਯੋਰ location ਲਿਖਿਆ, ਉਸ ਦੇ ਸੱਜੇ ਹੱਥ ਤਿੰਨ ਬਿੰਦੂ ਆਏ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੋਂ set depart and arrive time ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਫਿਰ ਹੁਣ ਜਿਸ ਦਿਨ ਅਸੀਂ ਪਹੁੰਚਣਾ ਹੈ, ਜਿੰਨੇ ਵਜੇ ਪਹੁੰਚਣਾ, ਉਸ ਨੂੰ ਟਾਈਮ ਨੂੰ ਤੇ ਡੇਟ ਨੂੰ ਸੈੱਟ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਅਰਾਈਵ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਫਿਰ ਅਸੀਂ ਟਾਈਮ ਸੈੱਟ ਕਰਾਂਗੇ। ਸਪੋਜ਼ ਕਰ ਲਓ ਅਸੀਂ 11 ਵਜੇ ਸਵੇਰੇ ਪਹੁੰਚਣਾ ਚਾਹੁੰਦੇ ਹਾਂ, ਤਾਂ ਫਿਰ 11 ਵਜੇ 11 AM ਅਸੀਂ ਸਿਲੈਕਟ ਕਰ ਲਿੱਤਾ ਹੈ ਅਤੇ ਕਿਸ ਦਿਨ ਪਹੁੰਚਣਾ, ਹੇਠਾਂ ਤੁਸੀਂ ਦੇਖੋਗੇ ਟੂਡੇ ਲਿਖਿਆ ਹੋਇਆ, ਇੱਥੋਂ ਆਪਾਂ ਉਸ ਡੇਟ ਨੂੰ ਸੈੱਟ ਕਰਾਂਗੇ। ਸਪੋਜ਼ ਕਰ ਲਓ ਅਸੀਂ 2 ਫਰਵਰੀ ਨੂੰ ਉੱਥੇ ਪਹੁੰਚਣਾ ਹੈ, ਤਾਂ ਆਪਾਂ 2 ਫਰਵਰੀ ਸੈੱਟ ਕਰ ਲਿੱਤੀ ਹੈ। ਹੁਣ 11 AM ਵੀ ਸਿਲੈਕਟ ਕਰ ਲਿੱਤਾ ਹੈ। ਤਾਂ ਇਸ ਤੋਂ ਬਾਅਦ ਆਪਾਂ ਹੇਠਾਂ ਸੈੱਟ ਦੇ ਉੱਪਰ ਕਲਿੱਕ ਕਰਾਂਗੇ ਅਤੇ ਜਿਸ ਤਰ੍ਹਾਂ ਹੀ ਅਸੀਂ ਸੈੱਟ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਫਿਰ ਇਹ ਉਸ ਦਿਨ ਦਾ 2 ਫਰਵਰੀ ਦਾ ਨਕਸ਼ਾ ਸਾਨੂੰ ਦਿਖਾ ਦੇਵੇਗਾ ਅਤੇ ਇਹ ਦੱਸ ਰਿਹਾ ਹੈ ਕਿ typically 1 hour to 1 hour 30 minute, ਉਸ ਦਿਨ ਤੁਹਾਨੂੰ 1 ਘੰਟੇ ਤੋਂ ਲੈ ਕੇ 1.5 ਘੰਟੇ ਦਾ ਸਮਾਂ ਉੱਥੇ ਜਾਣ ਦੇ ਲਈ ਲੱਗ ਸਕਦਾ ਹੈ। ਇਹ ਉਸ ਦਿਨ ਦੀ ਟ੍ਰੈਫਿਕ ਦੀ ਉਸ ਸੜਕ ਦੇ ਉੱਪਰ ਸਥਿਤੀ ਦੇ ਬਾਰੇ ਦੇ ਵਿੱਚ ਸਾਨੂੰ ਦੱਸ ਰਿਹਾ ਹੈ ਅਤੇ ਦੱਸ ਰਿਹਾ ਹੈ ਕਿ ਤੁਹਾਨੂੰ 9:30 ਵਜੇ ਨਿਕਲਣਾ ਪਵੇਗਾ ਜੇਕਰ ਤੁਸੀਂ 11 ਵਜੇ ਪਹੁੰਚਣਾ ਚਾਹੁੰਦੇ ਹੋ। ਸੋ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕਿਸੇ ਖਾਸ ਸਥਾਨ ਦੇ ਉੱਪਰ ਖਾਸ ਦਿਨ ਦੇ ਵਿੱਚ ਖਾਸ ਤਰੀਕ ਨੂੰ ਪਹੁੰਚਣਾ ਹੁੰਦਾ ਹੈ, ਤਾਂ ਫਿਰ ਅਸੀਂ ਉੱਥੇ ਜਾਣ ਵੇਲੇ ਸਾਨੂੰ ਨਹੀਂ ਪਤਾ ਹੁੰਦਾ ਕਿ ਕਿੰਨਾ ਸਮਾਂ ਲੱਗ ਸਕਦਾ ਹੈ। ਕਈ ਵਾਰ ਅਸੀਂ ਲੇਟ ਹੋ ਸਕਦੇ ਹਾਂ, ਕੋਈ ਜ਼ਰੂਰੀ ਕੰਮ ਹੁੰਦਾ, ਅਸੀਂ ਲੇਟ ਨਹੀਂ ਹੋਣਾ ਚਾਹੁੰਦੇ, ਤਾਂ ਫਿਰ ਉਸ ਸਮੇਂ ਇਸ ਫੰਕਸ਼ਨ ਦੀ, ਇਸ ਫੀਚਰ ਦੀ ਵਰਤੋਂ ਕੀਤੀ ਜਾ ਸਕਦੀ ਹੈ, ਕਿਉਂਕਿ Google Map ਦੇ ਕੋਲ ਮੌਜੂਦਾ ਸਮੇਂ ਦੀ ਸਥਿਤੀ ਦੇਖਣ ਜਾਂ ਫਿਰ ਦੱਸਣ ਦੀ ਸਮਰੱਥਾ ਤਾਂ ਹੈ ਹੀ ਹੈ। ਇਸ ਦੇ ਨਾਲ ਹੀ Google Map ਵੱਖ-ਵੱਖ ਸਮੇਂ ਦੀ, ਪੁਰਾਣੇ ਸਮੇਂ ਦੀ ਹਿਸਟਰੀ ਦਾ ਐਨਾਲਿਸਿਸ ਦਾ ਵਿਸ਼ਲੇਸ਼ਣ ਵੀ ਕਰਦਾ ਹੈ ਅਤੇ ਉਸ ਵਿਸ਼ਲੇਸ਼ਣ ਤੋਂ ਬਾਅਦ ਇਹ ਭਵਿੱਖ ਦੇ ਕਿਸੇ ਵੀ ਦਿਨ ਦੇ ਬਾਰੇ ਵਿੱਚ ਉਸ ਸੜਕ ਦੇ ਉੱਪਰ ਹੋਣ ਵਾਲੀ ਟ੍ਰੈਫਿਕ ਜਾਂ ਫਿਰ ਹੋਰ ਅੜਚਨਾਂ ਦੇ ਬਾਰੇ ਵਿੱਚ ਤੁਹਾਨੂੰ ਦੱਸ ਸਕਦਾ ਹੈ, ਤਾਂ ਕਿ ਤੁਸੀਂ ਲੇਟ ਨਾ ਹੋ ਸਕੋ। ਸੋ ਬਾਕੀ ਤੁਸੀਂ ਜੋ Google Map ਤੁਹਾਨੂੰ ਸਮਾਂ ਦੱਸ ਰਿਹਾ ਹੈ, ਉਸ ਨਾਲੋਂ ਵੀ 5-10 ਮਿੰਟ ਹੋਰ ਜਲਦੀ ਨਿਕਲ ਸਕਦੇ ਹੋ ਅਤੇ ਤੁਸੀਂ ਐਗਜ਼ੈਕਟ ਟਾਈਮ ਜਾਂ ਫਿਰ ਮਿੱਥੇ ਹੋਏ ਸਮੇਂ ਤੋਂ ਪਹਿਲਾਂ ਆਪਣੇ ਡੈਸਟੀਨੇਸ਼ਨ ਦੇ ਉੱਪਰ ਪਹੁੰਚ ਸਕਦੇ ਹੋ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜਾਣਕਾਰ ਬਣੋ, ਜਾਗਰੂਕ ਹੋਵੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।